ਇੱਕ ਮੇਰੀ ਬੇਨਤੀ ਹੈ ਕਿ ਇਹਨੂੰ ਥੋੜ੍ਹਾ ਜਿਹਾ ਡਿਸਿਪਲਿਨ 'ਚ ਰੱਖੋ। ਜਿਹੜੇ ਬਾਹਰ ਉੱਠ ਕੇ ਤਾਂ ਉਹ ਉੱਥੇ ਗੇੜੇ ਦੇ ਇੱਧਰ ਵਗ ਗਏ, ਪਲੀਜ਼ ਉੱਥੇ ਬਹਿ ਜਾਓ। ਜਿੰਨਾ ਡਿਸਿਪਲਿਨ 'ਚ ਰਹਾਂਗੇ ਉਨਾ ਹੀ ਅਸੀਂ ਕਾਮਯਾਬ ਹੋਵਾਂਗੇ। ਤੇ ਸਾਡੀ ਉੱਥੇ ਵੀ ਡਿਸਿਪਲਿਨ ਦੀ ਘਾਟ ਸੀ ਜਿਹੜੀ ਅਸੀਂ ਮਾਰ ਖਾਧੀ ਹੈ, ਤੇ ਅੱਗੇ ਤੋਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਖਿਆਲ ਰੱਖੋ। ਹੁਣ ਪ੍ਰੋਫੈਸਰ ਅਜਾਇਬ ਸਿੰਘ ਟਿਵਾਣਾ, ਉਸ ਤੋਂ ਬਾਅਦ ਰਣਜੀਤ ਸਿੰਘ ਸਵਾਜਪੁਰ ਤਿਆਰ ਰਹਿਣ ਇਹਨਾਂ ਤੋਂ ਬਾਅਦ।
ਸਮਾਂ ਤੁਹਾਡਾ ਬੜਾ ਕੀਮਤੀ ਹੈ। ਪਹਿਲਾਂ ਤਾਂ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡੇ ਵੱਲੋਂ ਮੈਨੂੰ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਦਾ ਵਕਤ ਦਿੱਤਾ ਗਿਆ। ਮੈਂ ਅੱਜ ਆਪਣੇ ਵਿਚਾਰ ਵਿਸਥਾਰ ਦੇ ਵਿੱਚ VOICE OF EAST PUNJAB ਦੇ ਉੱਤੇ ਪਾ ਚੁੱਕਿਆ। ਬੇਨਤੀ ਹੈ ਕਿ ਤੁਸੀਂ ਸਮਾਂ ਕੱਢ ਕੇ YouTube ਦੇ ਚੈਨਲ ਤੇ ਉਹ ਜ਼ਰੂਰ ਸੁਣ ਲਿਓ, ਕਿਉਂਕਿ ਸਾਰਾ ਕੁਝ ਸਮੇਂ ਦੇ ਹਿਸਾਬ ਨਾਲ ਇੱਥੇ ਨਹੀਂ ਬੋਲਿਆ ਜਾ ਸਕਦਾ। ਇੱਕ ਗੱਲ ਜਿਹੜੀ ਭਗਵੰਤ ਮਾਨ ਸਰਕਾਰ ਬਾਰੇ ਵਖਰੇਵਾਂ ਕਰਨ ਦੀ ਚੱਲ ਰਹੀ ਹੈ ਕਿ ਅਸਲ ਦੇ ਵਿੱਚ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਉਹ ਲੋਕ ਨੇ ਜਿਨ੍ਹਾਂ ਨੇ ਭਗਤ ਸਿੰਘ ਨੂੰ ਸੇਲ ਤੇ ਲਾਇਆ, ਜਿਨ੍ਹਾਂ ਨੇ ਭਗਤ ਸਿੰਘ ਨੂੰ ਮਾਰਕੀਟ ਦੇ ਵਿੱਚ ਵੇਚਿਆ, ਇੱਕ ਉਸ ਵਸਤੂ ਦੀ ਤਰ੍ਹਾਂ ਜਿਵੇਂ ਖਰੀਦੀ ਜਾਂ ਵੇਚੀ ਜਾਂਦੀ ਵਸਤੂ ਹੁੰਦੀ ਹੈ। ਇੱਕ ਤੁਸੀਂ ਉਹ ਲੋਕ ਹੋ, ਮੇਰਾ ਮਾਣ ਨਾਲ ਸਿਰ ਉੱਚਾ ਹੁੰਦਾ ਹੈ ਜਦੋਂ ਮੈਂ ਬਿਕਰਮਜੀਤ ਵਰਗੇ ਯੋਧਿਆਂ ਨੂੰ ਆਪਣੇ ਸਾਹਮਣੇ ਬੈਠਾ ਦੇਖਦਾ, ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਦੌਰਾਨ ਲੱਤਾਂ ਤੁੜਵਾਈਆਂ, ਲੱਤਾਂ ਦੇ ਵਿੱਚੋਂ ਦੀ ਗੋਲੀਆਂ ਪਾਰ ਹੋਈਆਂ, ਲੰਬਾ ਸਮਾਂ ਉਹਨਾਂ ਨੇ ਇਨਕਲਾਬ ਜਿੰਦਾਬਾਦ ਜਾਂ ਭਗਤ ਸਿੰਘ ਦੇ ਵਿਚਾਰਾਂ ਦਾ ਨਾਅਰਾ ਬੁਲੰਦ ਕੀਤਾ। ਭਗਤ ਸਿੰਘ ਨੇ ਜੇਲ੍ਹ ਦੇ ਅੰਦਰੋਂ ਵੀ ਜਦੋਂ ਉਸ ਨੂੰ ਮੌਤ ਸਾਹਮਣੇ ਦਿਸਦੀ ਸੀ ਤਾਂ ਉਸਨੇ ਇੱਕ ਪ੍ਰੋਗਰਾਮ 2 ਫਰਵਰੀ 1931 ਨੂੰ ਜਾਰੀ ਕੀਤਾ, ਜਿਹੜਾ ਤੁਹਾਨੂੰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਾਲੋਂ ਵਖਰੇਵਾਂ ਕਰਨ ਲਈ ਉਹਨੂੰ ਸਮਝਣਾ ਜ਼ਰੂਰੀ ਹੈ। ਉਸ ਦੇ 8 ਨੁਕਤੇ ਸੀ। ਤਾਂ ਸਭ ਤੋਂ ਪਹਿਲਾਂ ਸੀ ਜਗੀਰਦਾਰੀ ਦਾ ਖਾਤਮਾ। ਜਗੀਰਦਾਰੀ ਦਾ ਖਾਤਮਾ ਪੰਜਾਬ ਦੇ ਬਹਾਦਰ ਲੋਕਾਂ ਨੇ ਮਜ਼ਾਰਾ ਲਹਿਰ ਸ਼ੁਰੂ ਕਰਕੇ ਉਹ ਜਿੱਤ ਪ੍ਰਾਪਤ ਕੀਤੀ, ਪੰਜਾਬ ਦੇ ਵਿੱਚੋਂ ਪੂਰੀ ਤਰ੍ਹਾਂ ਸਫਾਇਆ ਕੀਤਾ। ਜੰਮੂ ਕਸ਼ਮੀਰ ਦੇ ਵਿੱਚ ਵੀ ਅਜਿਹਾ ਹੀ ਹੋਇਆ, ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ, ਭਾਵੇਂ ਉਹ ਨਕਸਲਬਾੜੀ ਦੀ ਲਹਿਰ ਸੀ, ਬੇਸਿਕਲੀ ਉਹ ਕਿਸਾਨੀ ਲਹਿਰ ਸੀ, ਤੇਲੰਗਾਨਾ ਦੀ ਲਹਿਰ ਸੀ, ਤਿਬਾਗਾ ਦੀ ਲਹਿਰ ਸੀ, ਇਹ ਕਿਸਾਨੀ ਜਦੋਜਹਿਦਾਂ ਸੀ। ਦੂਸਰਾ ਉਹਨਾਂ ਦੇ ਪ੍ਰੋਗਰਾਮ ਦਾ ਨੁਕਤਾ ਹੈਗਾ ਕਿ ਕਿਸਾਨਾਂ ਦੇ ਕਰਜ਼ੇ ਖਤਮ ਕੀਤੇ ਜਾਣ।
ਤਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਨੂੰ ਪੁੱਛ ਸਕਦੇ ਹੋ ਕਿ ਕਿੰਨੇ ਕਿਸਾਨਾਂ ਦੇ ਕਰਜ਼ੇ ਤੁਸੀਂ ਮਾਫ ਕੀਤੇ ਹੈ। ਭਗਤ ਸਿੰਘ ਦੇ ਵਾਰਸ ਬਣਨ ਦਾ ਦਾਅਵਾ ਕਰਨ ਵਾਲੇ, ਉਹਦੀਆਂ ਪੱਗਾਂ ਸਜਾਉਣ ਵਾਲੇ, ਲੋਕਾਂ ਨੂੰ ਬੇਵਕੂਫ ਬਣਾਉਣ ਵਾਲੇ ਕਿੰਨੇ ਲੋਕਾਂ ਦਾ ਕਰਜ਼ਾ ਮਾਫ ਕਰ ਚੁੱਕੇ ਹੋ? ਤੀਸਰਾ, ਉਹਨਾਂ ਨੇ ਕਿਹਾ ਸੀ ਕਿ ਅਸੀਂ ਜ਼ਮੀਨ ਦਾ, ਅਗਰ ਸਾਡਾ ਰਾਜ ਆ ਜਾਂਦਾ ਹੈ, ਅਸੀਂ ਜ਼ਮੀਨ ਦਾ ਕੌਮੀਕਰਨ ਕਰਕੇ ਸਾਂਝੀ ਖੇਤੀ ਕਰਾਂਗੇ। ਸਾਂਝੀ ਖੇਤੀ ਜਿਸ ਦੇ ਵਿੱਚ ਭਾਈਚਾਰਕ ਤੌਰ ਦੇ ਉੱਤੇ ਲੋਕ ਸਾਂਝੇ ਤੌਰ ਦੇ ਉੱਤੇ ਕੰਮ ਕਰਨਗੇ ਤੇ ਸਾਡੇ ਇਸ ਧਰਤੀ ਨੂੰ ਖੁਸ਼ਹਾਲ ਬਣਾਉਣਗੇ। ਤੇ ਇਹਦਾ ਇਹਨਾਂ ਦੇ ਪ੍ਰੋਗਰਾਮ ਦੇ ਵਿੱਚ ਲੱਭ ਕੇ ਦੇਖਿਓ, ਕਦੇ ਸਟੇਜ ਦੇ ਉੱਤੇ ਇਹਨਾਂ ਨੂੰ ਸਵਾਲ ਕਰਕੇ ਦੇਖਿਓ ਕਿ ਤੁਹਾਡੇ ਪ੍ਰੋਗਰਾਮ ਦੇ ਵਿੱਚ ਕੀ ਆ ਪ੍ਰੋਗਰਾਮ ਦਰਜ ਹੈ ਜਿਹੜਾ ਜੇਲ੍ਹ ਦੇ ਵਿੱਚੋਂ ਉਹਨਾਂ ਨੇ ਜਾਰੀ ਕੀਤਾ। ਚੌਥਾ, ਉਹਨਾਂ ਨੇ ਕਿਹਾ ਕਿ ਕਿਸਾਨੀ ਤੋਂ ਜਿਹੜੇ ਲਏ ਜਾਂਦੇ ਸਾਰੇ ਖਰਚੇ ਖਤਮ ਕੀਤੇ ਜਾਣਗੇ। ਅੱਜ ਹਰ ਤਰ੍ਹਾਂ ਦਾ ਟੈਕਸ ਕਿਸਾਨਾਂ ਨੂੰ ਪੇ ਕਰਨਾ ਪੈਂਦਾ ਹੈ। ਕਿਸਾਨ ਜਿਹੜਾ ਅੰਨਦਾਤਾ ਕਿਹਾ ਜਾਂਦਾ, ਉਹਨੂੰ ਕਿਸੇ ਬੇਸਿਸ ਦੇ ਉੱਤੇ ਛੋਟ ਨਹੀਂ ਹੈ। ਟੋਲ ਪਲਾਜ਼ਿਆਂ ਦੇ ਉੱਤੇ ਕਈ ਵਿਕਾਊ ਪੱਤਰਕਾਰਾਂ ਨੇ ਇਹ ਗੱਲ ਕਹੀ ਕਿ ਕਿਸਾਨ ਆਪਣਾ ਰਾਜ ਚਲਾ ਰਹੇ ਨੇ, ਇਹ ਟੋਲ ਪਲਾਜ਼ੇ ਤੋਂ ਮੁਫਤ ਜਾ ਰਹੇ ਨੇ, ਪਰ ਉਹ ਕਿੰਨੇ ਪਰਸੈਂਟ ਆਗੂ ਨੇ ਸਿੱਦਕੀ ਸਿਰੜੀ, ਜਿਨ੍ਹਾਂ ਨੇ ਸੰਘਰਸ਼ ਦੇ ਵਿੱਚ ਹਰ ਕਿਸਮ ਦੀ ਕੁਰਬਾਨੀ ਕੀਤੀ, ਜੇ ਇੱਕ ਟੋਲ ਪਲਾਜ਼ੇ ਤੋਂ ਉਹ ਤੁਹਾਡਾ 100 ਰੁਪਏ ਦਾ ਟਿਕਟ ਨਹੀਂ ਕਟਾਉਂਦੇ ਤਾਂ ਇਹ ਉਹਨਾਂ ਦੀ ਤਾਕਤ ਦੀ ਸਮਰੱਥਾ ਹੈ। ਤੁਸੀਂ ਕੋਈ ਖੈਰਾਤ ਨਹੀਂ ਦਿੱਤੀ, ਪਰ ਲੱਖਾਂ ਲੋਕ ਉਸੇ ਟੋਲ ਪਲਾਜ਼ਿਆਂ ਦੇ ਉੱਤੋਂ ਟੈਕਸ ਭਰ ਕੇ ਜਾਂਦੇ ਨੇ। ਹਰ ਚੀਜ਼ ਦੇ ਉੱਤੇ ਜਿਹੜਾ ਟੈਕਸ ਉਹ ਵਸੂਲਿਆ ਜਾਂਦਾ ਹੈ। ਆਹ ਰੋਡ ਟੈਕਸ ਨੇਗੇ, ਪਹਿਲਾਂ ਗੱਡੀਆਂ ਲੈਣ ਵੇਲੇ ਦੇਣੇ ਪੈਂਦੇ ਆ ਲੋਕਾਂ ਨੂੰ, ਫਿਰ ਟੋਲ ਪਲਾਜ਼ਿਆਂ ਦੇ ਉੱਤੇ ਦੇਣੇ ਪੈਂਦੇ ਆ। ਮੈਂ ਉਹਦੀ ਡਿਟੇਲ 'ਚ ਨਹੀਂ ਜਾਵਾਂਗਾ। ਇਸ ਤੋਂ ਬਾਅਦ ਇਸੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਦਰਜ ਕੀਤਾ ਕਿ ਅਸੀਂ ਵਿਦੇਸ਼ੀ ਸਰਮਾਇਆ, ਵਿਦੇਸ਼ੀ ਕਾਰਖਾਨੇ ਉਹਨਾਂ ਨੂੰ ਜ਼ਬਤ ਕਰਾਂਗੇ, ਨਵੇਂ ਕਾਰਖਾਨੇ ਲਾਵਾਂਗੇ। ਇਹ ਲੇਲਕੜੀਆਂ ਕੱਢਦਾ ਫਿਰਦਾ ਕਦੇ ਜਰਮਨ ਵਾਲਿਆਂ ਤੋਂ, ਕਦੇ ਟਾਟਿਆਂ ਤੋਂ, ਕਦੇ ਕਾਰਪੋਰੇਟ ਘਰਾਣਿਆਂ ਤੋਂ ਕਿ ਸਾਡੇ ਪੰਜਾਬ ਆ ਜਾਓ। ਹਰ ਕਿਸਮ ਦੀ ਸਹੂਲਤ ਦੇਣ ਨੂੰ ਤਿਆਰ ਹੈ। ਇਹ ਕਿਹੜਾ ਪ੍ਰੋਗਰਾਮ ਹੈ ਆਮ ਆਦਮੀ ਪਾਰਟੀ ਦਾ ਜਿਹੜਾ ਕਾਰਖਾਨਿਆਂ ਨੂੰ ਜ਼ਬਤ ਕਰਨ ਦੀ ਗੱਲ ਕਰਦਾ ਹੋਵੇ? ਇਹ ਤਾਂ ਉਲਟਾ ਕਰ ਰਿਹਾ ਹੈ ਕਿ ਉਹ ਇੱਥੇ ਆਉਣ, ਉਹਨਾਂ ਦੀਆਂ ਲੇਲਕੜੀਆਂ ਕੱਢ ਰਿਹਾ ਹੈ ਤੇ ਕਿਸਾਨਾਂ ਦੇ ਉੱਤੇ ਹਰ ਕਿਸਮ ਦਾ ਜ਼ਬਰ ਕਰ ਰਿਹਾ ਹੈ। ਮੈਂ ਸਾਰੇ ਨੁਕਤਿਆਂ ਦੇ ਵਿੱਚ ਨਹੀਂ ਜਾਵਾਂਗਾ, ਕਿਉਂਕਿ ਉਹਨਾਂ ਨੇ ਇੱਕ ਗੱਲ ਜਿਹੜੀ ਸਾਡੇ ਨੌਜਵਾਨਾਂ ਨੂੰ, ਸਾਨੂੰ ਸਾਰਿਆਂ ਨੂੰ ਸਮਝਣ ਦੀ ਲੋੜ ਹੈ, ਉਹ ਇਹ ਹੈ ਕਿ ਉਸਨੇ ਪਹਿਲਾਂ ਹੀ ਇਹ ਗੱਲ ਕਲੀਅਰ ਕਰ ਦਿੱਤੀ ਸੀ ਕਿ ਮੈਨੂੰ ਇਸ ਗੱਲ ਦਾ ਕੋਈ ਭੁਲੇਖਾ ਨਹੀਂ ਕਿ ਕਾਂਗਰਸ ਪਾਰਟੀ ਦੀ ਅਗਵਾਈ ਦੇ ਵਿੱਚ ਚੱਲ ਰਹੀ ਲਹਿਰ ਇੱਕ ਸਮਝੌਤੇ 'ਚ ਖਤਮ ਹੋਏਗੀ ਤੇ ਇਸ ਦੀ ਥਾਂ ਦੇ ਉੱਤੇ, ਗੋਰਿਆਂ ਦੀ ਥਾਂ ਦੇ ਉੱਤੇ ਕਾਲੇ ਆਉਣਗੇ। ਮੈਂ ਗੋਰੀ ਤੇ ਕਾਲੀ ਬੁਰਾਈ 'ਚ ਕੋਈ ਵਖਰੇਵਾਂ ਨਹੀਂ ਕਰਦਾ, ਇਹ ਗੱਲ ਸੱਚ ਸਾਬਤ ਹੋਈ ਹੈ। 1947 ਦੀ ਵੰਡ, 1947 ਦਾ ਕਤਲੇਆਮ ਲੋਕਾਂ ਦਾ, ਉਹ ਜ਼ਖਮ ਦੇ ਗਿਆ, ਪਰ ਰਾਜ ਭਾਗ ਉਹਨਾਂ ਗੋਰਿਆਂ ਦੀ ਥਾਂ ਤੇ ਕਾਲਿਆਂ ਨੇ ਲੈ ਲਿਆ। ਉਹਨੇ ਅੰਤ ਦੇ ਵਿੱਚ ਨੌਜਵਾਨਾਂ ਨੂੰ ਕਿਹਾ, ਬਹੁਤ ਸਾਰੀਆਂ ਗੱਲਾਂ ਕਹੀਆਂ, ਕਿਸੇ ਦਿਨ ਫੇਰ ਆਪਾਂ ਸਾਂਝੀਆਂ ਕਰਾਂਗੇ। ਉਹਨਾਂ ਨੇ ਨੌਜਵਾਨਾਂ ਨੂੰ ਕਿਹਾ, ਜਿਹੜੀ ਅੱਜ ਦੇ ਸੰਘਰਸ਼ ਦੇ ਵਿੱਚ ਸਾਡੇ ਲਈ ਕੀਮਤੀ ਗੱਲ ਹੈ, ਉਹ ਕਹਿੰਦਾ, ਦੇਖੋ, ਸੰਘਰਸ਼ਾਂ ਦੇ ਵਿੱਚ ਨੌਜਵਾਨੋਂ ਹਾਰਾਂ ਹੁੰਦੀਆਂ ਨੇ, ਸੰਘਰਸ਼ ਬਹੁਤ ਮੁਸ਼ਕਲ ਨੇ, ਸੰਘਰਸ਼ ਹਰੇਕ ਦੇ ਵੱਸ ਦਾ ਰੋਗ ਨਹੀਂ ਹੈ, ਪਰ ਇਹਨਾਂ ਹਾਰਾਂ ਦੇ ਨਾਲ ਨਾਲ ਸੰਘਰਸ਼ ਦੇ ਵਿੱਚ ਧੋਖੇ ਵੀ ਹੁੰਦੇ ਨੇ। ਜਿਸ ਧੋਖੇ ਦੀ ਗੱਲ ਤੁਸੀਂ ਕਰ ਰਹੇ ਹੋ ਕਿ ਭਗਵੰਤ ਮਾਨ ਨੇ ਇੱਕ ਪਾਸੇ ਕਿਸਾਨਾਂ ਨੂੰ ਸੈਂਟਰ ਸਰਕਾਰ ਨੇ ਬੁਲਾਇਆ, ਮੀਟਿੰਗ ਲਈ ਸੱਦਾ ਦਿੱਤਾ। ਸਾਡੇ ਪੰਜਾਬ ਦਾ ਕਲਚਰ ਹੈ, ਜੇ ਕੋਈ ਕੁੱਤਾ ਸੁੱਤਾ ਪਿਆ ਹੋਵੇ, ਉਹਦੇ ਸੁੱਤੇ ਪਏ ਦੇ ਕਿਸਾਨ ਸੋਟੀ ਨਹੀਂ ਮਾਰਦਾ। ਇਹ ਸਾਡੀਆਂ ਕਦਰਾਂ ਕੀਮਤਾਂ ਨੇ। ਉਹਨੂੰ ਲਲਕਾਰਿਆ ਜਾਂਦਾ, ਉਹਨੂੰ ਜਗਾਇਆ ਜਾਂਦਾ, ਫਿਰ ਉਹਦੇ ਤੇ ਡੰਡਾ ਵਾਹਿਆ ਜਾ ਸਕਦਾ ਹੈ। ਪਰ ਇਹ ਤਾਂ ਇੱਕ ਕੁੱਤੇ ਦੀ ਜਿਹੜੀ ਹੈਗੀ ਆ ਕਦਰ ਤੱਕ ਵੀ ਕਿਸਾਨਾਂ ਦੀ ਕਦਰ ਇਹਨੇ ਨਹੀਂ ਕੀਤੀ। ਜੰਗਾਂ ਹੁੰਦੀਆਂ ਨੇ। ਹਿੰਦੁਸਤਾਨ ਦੇ ਵਿੱਚ 1971 ਦੀ ਜੰਗ ਹੋਈ, ਸ਼ਿਮਲਾ ਸਮਝੌਤਾ ਹੋਇਆ ਪਾਕਿਸਤਾਨ ਦੇ ਨਾਲ। ਸ਼ਿਮਲੇ ਦੇ ਵਿੱਚ ਪਾਕਿਸਤਾਨ ਦੇ ਲੀਡਰ ਆਏ, ਪਰ ਕਿਸੇ ਹਿੰਦੁਸਤਾਨ ਵਾਲੇ ਨੇ ਉਹਨਾਂ ਨੂੰ ਕੈਦ ਨਹੀਂ ਕੀਤਾ, ਕਿਸੇ ਹਿੰਦੁਸਤਾਨ ਵਾਲੇ ਨੇ ਉਹਨਾਂ ਦੀ ਬੇਇੱਜ਼ਤੀ ਨਹੀਂ ਕੀਤੀ। ਜੰਗਾਂ ਲੱਗਦੀਆਂ ਨੇ, ਇਹ ਤਾਂ ਅਸੀਂ ਆਪਣੇ ਦੇਸ਼ ਦੇ ਲੋਕ ਹਾਂ। ਮੈਂ ਇਹਨਾਂ ਨੂੰ ਸਵਾਲ ਕੀਤਾ, ਜਦੋਂ ਪਹਿਲਾਂ 2021 ਦਾ ਸੰਘਰਸ਼ ਚੱਲਿਆ ਰਾਜਸਥਾਨ ਤੋਂ, ਅਸੀਂ ਸ਼ਾਹਜਹਾਂਪੁਰ ਤੋਂ ਜਦੋਂ ਮਸਾਣੀ ਬਰਾਜ ਦੇ ਕੋਲ ਐਂਟਰ ਹੋਏ ਸੀ, ਤਾਂ ਪੱਤਰਕਾਰਾਂ ਨੇ ਪੁੱਛਿਆ, "जब आप राजस्थान से जहां घुसे थे, तब क्या हुआ था?" ਤਾਂ ਸੋਚਣ ਦੀ ਗੱਲ ਹੈ ਕਿ ਰਾਜਸਥਾਨ ਔਰ ਹਰਿਆਣਾ ਔਰ ਪੰਜਾਬ ਇਹ ਵੱਖਰੇ ਵੱਖਰੇ ਦੇਸ਼ਾਂ ਦੀ ਤਰ੍ਹਾਂ ਸਮਝ ਰਹੇ ਨੇ। ਯੂਰਪ ਇੱਕ ਅਜਿਹਾ, ਹਾਲਾਂਕਿ ਸਾਡੀ ਹੀ ਲੁੱਟ ਖਸੁੱਟ ਨਾਲ ਬਣਿਆ ਹੋਇਆ ਉਹਨਾਂ ਦਾ ਸਾਂਝੀ ਯੂਨੀਅਨ ਹੈ, ਪਰ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਤੁਸੀਂ ਵੜਦੇ ਹੋ ਤਾਂ ਉੱਥੇ ਕੋਈ ਵੀਜ਼ਾ ਨਹੀਂ ਚੈੱਕ ਕੀਤਾ ਜਾਂਦਾ, ਤੁਹਾਡਾ ਕੋਈ ਪਾਸਪੋਰਟ ਨਹੀਂ ਚੈੱਕ ਕੀਤਾ ਜਾਂਦਾ। ਤੁਸੀਂ ਇੱਕ ਦੇਸ਼ ਤੋਂ ਜਿਹੜੇ ਹੈਗੇ ਆ, ਇੱਕ ਦੇਸ਼ ਦੇ ਵਿੱਚ ਉਤਰੋਗੇ, 10 ਦੇਸ਼ਾਂ ਦੀ ਸੈਰ ਕਰੋ, 11ਵੇਂ ਦੇਸ਼ ਤੋਂ ਵਾਪਸ ਆ ਜਾਓ, ਤੁਹਾਨੂੰ ਰਸਤੇ ਦੇ ਵਿੱਚ ਕੋਈ ਨਹੀਂ ਬੁਲਾਏਗਾ। ਪਹਿਲੇ ਪਹਿਲੇ ਜਿਹੜਾ ਏਅਰਪੋਰਟ ਤੇ ਤੁਹਾਡਾ ਪਾਸਪੋਰਟ ਚੈੱਕ ਹੋਏਗਾ ਤੇ ਲਾਸਟ ਤੇ ਹੋਏਗਾ, ਪਰ ਇੱਥੇ ਕੰਧਾਂ ਹੀ ਕੰਧਾਂ ਨੇ, ਬਾਰਡਰ ਹੀ ਬਾਰਡਰ ਨੇ। ਤੇ ਫਿਰ ਇਹ ਕਹਿੰਦੇ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਦਾ ਮਸਲਾ ਹੈ। ਦੇਸ਼ ਨੂੰ ਤੋੜ ਕੌਣ ਰਿਹਾ ਹੈ? ਇਹ ਖੁਦ ਤੋੜ ਰਹੇ ਨੇ। ਸੋ ਅੱਜ ਮੈਂ ਜ਼ਿਆਦਾ ਨਾ ਬੋਲਦਾ ਹੋਇਆ, ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਸੰਘਰਸ਼ ਨੂੰ ਅੱਗੇ ਲੈ ਕੇ ਜਾ ਰਹੇ ਹੋ। ਸੰਘਰਸ਼ ਕਦੇ ਵੀ ਇਹਨਾਂ ਬੇਈਮਾਨੀਆਂ ਦੇ ਨਾਲ, ਧੋਖਿਆਂ ਦੇ ਨਾਲ ਨਹੀਂ ਹੁੰਦਾ। ਤੁਸੀਂ ਸਿੱਖ ਇਤਿਹਾਸ ਤੋਂ ਚੰਗੀ ਤਰ੍ਹਾਂ ਵਾਕਫ ਹੋ। ਜੈ ਜਨਤਾ, ਜੈ ਸੰਘਰਸ਼।
ਇੱਕ ਮੇਰੀ ਬੇਨਤੀ ਹੈ, ਜੈਬ। ਅੱਛਾ, ਬੇਨਤੀ ਹੈ ਕਿ ਚਾਹ ਤੁਹਾਨੂੰ ਇੱਥੇ ਪੰਡਾਲ 'ਚ ਹੀ ਦਿੱਤੀ ਜਾਊਗੀ, ਉੱਠ ਕੇ ਉੱਧਰ ਨਾ ਜਾਣ, ਚਾਹ ਵਰਤਾ ਰਹੇ ਨੇ, ਇਹ ਪੰਡਾਲ ਦੇ ਵਿੱਚ ਹੀ ਦਿੱਤੀ ਜਾਊ। ਹੁਣ ਇਸ ਤੋਂ ਬਾਅਦ ਰਣਜੀਤ ਸਿੰਘ ਸਵਾਜਪੁਰ, ਰਣਜੀਤ ਸਿੰਘ, ਇਹਨਾਂ ਤੋਂ ਬਾਅਦ ਗਮਦੂਰ ਸਿੰਘ ਬਲਾਕ ਨਾਭਾ ਦੇ ਪ੍ਰਧਾਨ ਤਿਆਰ ਰਹਿਣ, ਬੀਕੇਯੂ ਆਜ਼ਾਦ। ਗਮਦੂਰ ਨੂੰ ਬੁਲਾਓ। ਰੱਖ ਦੇ। ਤੇ ਮੈਂ ਨਾਅਰੇ ਲਾਉਣਾ, ਉਹਦਾ ਜਵਾਬ ਗੱਜ ਵੱਜ ਕੇ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਜੇਲੀਂ ਡੱਕੇ ਕਿਸਾਨ ਆਗੂਆਂ ਨੂੰ ਰਿਹਾ ਕਰੋ। ਰਣਜੀਤ ਸਿੰਘ।
ਪਰਮ ਸਤਿਕਾਰਯੋਗ ਮੇਰੇ ਕਿਸਾਨ ਦੋਸਤੋ, ਨੌਜਵਾਨੋ ਤੇ ਮੇਰੀਆਂ ਭੈਣਾਂ, ਤੇ ਅੱਜ ਆਪਾਂ 23 ਮਾਰਚ 1971 ਨੂੰ, 23 ਮਾਰਚ 1931 ਨੂੰ ਅੰਗਰੇਜ਼ ਹਕੂਮਤ ਦੀਆਂ ਜੜ੍ਹਾਂ ਹਿਲਾਉਣ ਵਾਲੇ ਸਾਡੇ ਤਿੰਨ ਮਹਾਨ ਯੋਧਿਆਂ ਨੂੰ, ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਨੂੰ ਫਾਂਸੀ ਤੇ ਲਟਕਾਇਆ। ਤੇ ਅਸਲ 'ਚ ਉਦੋਂ ਅੰਗਰੇਜ਼ ਹਕੂਮਤ ਸੀਗੀ, ਉਹ ਵੀ ਜਿਹੜੇ ਅੱਜ ਦੀ ਹਕੂਮਤ ਭਾਰਤ ਦੇਸ਼ ਦੀ ਹੈ, ਇਹਨਾਂ ਦੇ ਵਾਂਗ ਹੀ ਆਮ ਜਨਤਾ ਨੂੰ ਲੁੱਟਣਾ ਤੇ ਕੁੱਟਣਾ ਤੇ ਉਹਨਾਂ ਦੇ ਅਧਿਕਾਰਾਂ ਤੇ ਡਾਕੇ ਮਾਰਨੇ, ਇਹ ਉਵੇਂ ਦੇ ਜਿਹੜੇ ਹਾਲਾਤ ਉਦੋਂ ਦੀ ਗੋਰੀ ਸਰਕਾਰ ਨੇ ਲੋਕਾਂ ਤੇ ਜ਼ਬਰ ਕਰਕੇ ਜੋ ਹਾਲਾਤ ਬਣਾਏ ਆ, ਤੇ ਉਹਨਾਂ ਹਾਲਾਤਾਂ ਦੇ ਨਾਲ ਮਿਲਦੇ ਜੁਲਦੇ ਜਿਹੜੇ ਹਾਲਾਤ ਅੱਜ ਭਾਰਤ ਦੇ ਵਿੱਚ ਸਾਰੀਆਂ ਸਟੇਟਾਂ 'ਚ ਹੱਕ ਮੰਗਦੇ ਲੋਕਾਂ ਤੇ ਕਿਵੇਂ ਗੋਲੀਆਂ ਵਰ੍ਹਾਈਆਂ ਜਾ ਰਹੀਆਂ ਨੇ ਤੇ ਕਿਵੇਂ ਉਹਨਾਂ ਦੇ ਘਰ ਬੁਲਡੋਜ਼ਰਾਂ ਨਾਲ ਢਾਹੇ ਜਾ ਰਹੇ ਆ, ਤੇ ਇਤਿਹਾਸ ਆ ਜਿਹੜਾ ਮੁੜ ਕੇ ਜਾਣੀ ਦੁਹਰਾਇਆ ਜਾ ਰਿਹਾ।
ਅਸਲ 'ਚ ਭਗਤ ਸਿੰਘ ਹੋਰਾਂ ਨੂੰ ਫਾਂਸੀ ਸਾਡੇ ਸਾਥੀਆਂ ਨੂੰ 24 ਮਾਰਚ ਨੂੰ ਫਾਂਸੀ ਜਿਹੜੀ ਦੇਣੀ ਸੀ, ਪਰ ਜਦੋਂ ਲੋਕਾਂ ਦਾ ਹਜੂਮ ਉਸ ਜੇਲ੍ਹ ਦੇ ਅੱਗੇ ਲੱਖਾਂ ਦੀ ਗਿਣਤੀ 'ਚ ਪਹੁੰਚਿਆ ਤਾਂ ਇਸ ਗੋਰੀ ਹਕੂਮਤ ਨੂੰ ਹੱਥਾਂ ਪੈਰਾਂ ਦੀ ਪੈ ਗਈ। ਤਾਂ ਇਹਨਾਂ ਨੇ 23 ਮਾਰਚ ਨੂੰ ਸ਼ਾਮ ਨੂੰ ਜੇਲ੍ਹ ਨੂੰ ਪਿਛਲੇ ਪਾਸੇ ਤੋਂ ਤੋੜ ਕੇ ਤੇ ਸਤਲੁਜ ਕੰਢੇ ਦੇ ਲਿਜਾ ਕੇ ਸਾਡੇ ਨੌਜਵਾਨਾਂ ਨੂੰ, ਉਹਨਾਂ ਸ਼ਹੀਦਾਂ ਨੂੰ, ਤੇ ਉੱਥੇ ਗਲੀਆਂ ਸੜੀਆਂ, ਅੱਧੀਆਂ ਗਲੀਆਂ ਸੜੀਆਂ ਸਾਡੀ ਉਹਨਾਂ ਦੀਆਂ ਲਾਸ਼ਾਂ ਸਾਡੇ ਸਾਥੀਆਂ ਦੀਆਂ ਨੂੰ, ਤੇ ਅੰਗਰੇਜ਼ ਹਕੂਮਤ ਉੱਥੇ ਛੱਡ ਕੇ ਭੱਜਿਆ ਹੀ। ਤੇ ਲੋਕਾਂ ਨੇ ਫਿਰ ਆਪਣੇ ਸ਼ਹੀਦਾਂ ਦਾ ਸੰਸਕਾਰ ਆ ਜਿਹੜਾ ਉਹ ਸਤਲੁਜ ਦੇ ਕੰਢੇ ਤੇ ਲੋਕਾਂ ਨੇ ਕੀਤਾ। ਤੇ ਅੱਜ ਇਹ ਸਰਕਾਰ ਉਸ ਭਗਤ ਸਿੰਘ ਦਾ ਨਾਅਰਾ ਲੈ ਕੇ ਸਾਡੇ ਤੇ ਰਾਜ ਕਰਨ ਦੇ ਲਈ, ਕਿਉਂਕਿ ਵੋਟ ਸਿਆਸਤ ਆ ਜਿਹੜੀ, ਖਾਸ ਕਰਕੇ ਪੰਜਾਬ ਆ ਜਿਹੜਾ, ਉਹ ਸਾਡੇ ਸ਼ਹੀਦ ਆ ਜਿਹੜੇ ਨੌਜਵਾਨ, ਉਹਨਾਂ ਦੇ ਨਾਂ ਤੇ ਬਹੁਤ ਛੇਤੀ ਇਮੋਸ਼ਨਲ ਹੋ ਜਾਂਦੇ ਆ। ਤੇ ਇਹਨਾਂ ਨੇ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਤੇ ਭਗਤ ਸਿੰਘ ਦੇ ਜਿਹੜਾ ਵਿਚਾਰ ਆ ਉਹ ਲੋਕਾਂ 'ਚ ਦੱਸ ਕੇ, ਪਰ ਇਹਨਾਂ ਦਾ ਇੰਨਾ ਕਸੂਰ ਨਹੀਂ ਜਿੰਨਾ ਸਾਡੀ ਜਨਤਾ ਦਾ, ਕਿਉਂਕਿ ਇਹਨਾਂ ਨੇ ਉਸ ਦਿਨ ਜਿਸ ਦਿਨ ਪੀਲੀ ਪੱਗ ਖੱਟੀ ਪੱਗ ਭਗਤ ਸਿੰਘ ਦੀ ਬੰਨ੍ਹੀ ਸੀ, ਉਸ ਦਿਨ ਇਹਨਾਂ ਨੇ ਇੱਕ ਨਾਅਰਾ ਲਾਇਆ ਸੀ, ਇਨਕਲਾਬ ਜਿੰਦਾਬਾਦ। ਪਰ ਦੂਜਾ ਨਾਅਰਾ ਜਿਹੜਾ ਭਗਤ ਸਿੰਘ ਦਾ ਸੀ ਕਿ ਸਾਮਰਾਜਵਾਦ ਮੁਰਦਾਬਾਦ। ਤੇ ਅੱਜ ਤੱਕ ਰਿਕਾਰਡ ਤੇ ਕਿਤੇ ਵੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਲੀਡਰ ਨੇ ਸਾਮਰਾਜਵਾਦ ਨਹੀਂ ਕਿਹਾ ਮੁਰਦਾਬਾਦ, ਕਿਉਂਕਿ ਸਾਮਰਾਜਵਾਦ ਦੇ ਇਹ ਚੇਲੇ ਚਾਟੜੇ ਆ, ਸਾਮਰਾਜ ਦੀਆਂ ਹਜ਼ੂਰੀਆਂ ਭਰਦੇ ਆ, ਤੇ ਸਾਮਰਾਜ ਨੇ ਜਿਹੜੇ ਵੱਡੇ ਵੱਡੇ ਕਾਰਪੋਰੇਟ ਨੇ, ਤੇ ਉਹ ਕਾਰਪੋਰੇਟਾਂ ਦੇ ਲਈ ਸਾਡੇ ਪੰਜਾਬ ਦੀ ਧਰਤੀ ਨੂੰ, ਪੰਜਾਬ ਦੀ ਜਵਾਨੀ ਨੂੰ ਕਿ ਕਿਵੇਂ ਖਤਮ ਕਰਨ ਤੇ ਲੱਗੇ ਆ। ਕਿਉਂਕਿ ਜੇ ਭਾਰਤ ਦੇ ਵਿੱਚ ਕੋਈ ਲੜਾਕੂ ਕੌਮ ਆ ਤਾਂ ਉਹ ਲੋਕਾਂ ਨੂੰ ਅੱਜ ਤੋਂ ਨਹੀਂ ਪਤਾ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਵੀ ਜੇ ਕਿਤੇ ਅੰਗਰੇਜ਼ਾਂ ਦੇ ਗਲੇ ਦੀ ਹੱਡੀ ਬਣਿਆ ਸੀ ਤਾਂ ਉਹ ਪੰਜਾਬ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਜਦੋਂ ਦੇਸ਼ ਵੰਡਿਆ ਤਾਂ ਪੰਜਾਬ ਦੇ ਟੋਟੇ ਕੀਤੇ ਤੇ ਪੰਜਾਬ ਨੂੰ ਦੋ ਥਾਂ ਤੇ ਵੰਡਿਆ। ਤੇ ਫੇਰ ਭਾਰਤ ਦੇ ਜਿਹੜੀ ਸਰਕਾਰ ਆ ਉਸ ਨੂੰ ਫੇਰ ਵੀ ਇਸ ਗੱਲ ਤੇ ਤਸੱਲੀ ਨਹੀਂ ਹੋਈ ਕਿ ਪੰਜਾਬ ਨੂੰ ਇੱਕ ਰਹਿਣ ਦਈਏ, ਤੇ ਉਸ ਦੇ ਵਿੱਚੋਂ ਹਿਮਾਚਲ ਨੂੰ ਕੱਢ ਲਿਆ। ਤੇ ਤੇ ਉਸ ਤੋਂ ਬਾਅਦ ਫਿਰ ਹਰਿਆਣੇ ਨੂੰ ਵੀ ਉਹਦੇ ਚੋਂ ਕੱਢਿਆ ਗਿਆ। ਤੇ ਆਪਣਾ ਸਾਥੀ ਦੱਸ ਕੇ ਗਿਆ ਵੀ ਉਹ ਜਿਹੜਾ ਕੈਪਟਨ ਬਾਠ ਸਾਥੀ ਤੇ ਤੁਹਾਡੇ 4 ਸਾਹਿਬਜ਼ਾਦੇ ਆ, ਪੰਜਾਬ ਪੁਲਿਸ ਦੇ ਇੰਸਪੈਕਟਰ, ਛੋਟੇ-ਮੋਟੇ ਸਿਪਾਹੀ ਨਹੀਂ ਵੀ ਕੋਈ ਗਲਤੀ ਕਰ ਲੈਣਗੇ, ਤੇ ਪੂਰੇ ਸੈਂਕੜੇ ਪਿੰਡਾਂ ਦੀ, ਸੈਂਕੜੇ ਗਲੀਆਂ ਮਹੱਲਿਆਂ ਦੀ ਅਗਵਾਈ ਕਰਨ ਵਾਲੇ ਜਿਹੜੇ ਇੰਸਪੈਕਟਰ ਹੁੰਦੇ ਆ, ਤੇ ਉਹਨਾਂ ਵੱਲੋਂ ਜੋ ਉਸ ਕਰਨਲ ਸਾਹਿਬ ਤੇ ਤਸ਼ੱਦਦ ਕੀਤਾ, ਉਹਨਾਂ ਦੀ ਮਿਸਿਜ਼ ਆਪਣੇ 'ਚ ਸ਼ਾਮਲ ਹੋਏ ਆ। ਜਸਵਿੰਦਰ ਕੌਰ ਬਾਠ ਉਹਨਾਂ ਦਾ ਨਾਂ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹ ਬੈਠਣ। ਸੋ ਅੱਜ ਕੀ ਆ ਫਿਰ, ਜਿਹੜਾ ਨੰਗਾ ਨਾਚ ਭਗਵੰਤ ਮਾਨ ਨੇ 19 ਤਰੀਕ ਨੂੰ ਕੀਤਾ, ਉਹ ਦੁਨੀਆ ਦੇ ਵਿੱਚ ਕਿਤੇ ਉਦਾਹਰਣ ਨਹੀਂ ਮਿਲਦੀ, ਕਿਉਂਕਿ ਭਾਰਤ ਦੇ ਵਿੱਚ ਵੀ ਵੱਡੇ ਵੱਡੇ ਕਾਂਡ ਹੋਏ ਆ। ਲੋਕਾਂ ਨੇ ਹਵਾਈ ਜਹਾਜ਼ ਤੱਕ ਅਗਵਾ ਕੀਤੇ ਆ। ਹੁਣ ਸਾਥੀ ਯਾਦ ਕਰ ਲੈਣਗੇ ਕਿ ਹਵਾਈ ਜਹਾਜ਼ ਕਦੋਂ ਅਗਵਾ ਕੀਤੇ ਆ, ਤੇ ਉਹਨਾਂ ਨਾਲ ਵੀ ਵਾਰਤਾ ਹੋਈ ਆ, ਤੇ ਕਿਸੇ ਨੇ ਵੀ ਉਹਨਾਂ ਦੀ ਪਿੱਠ 'ਚ ਛੁਰਾ ਨਹੀਂ ਮਾਰਿਆ। ਤੇ ਭਾਰਤ ਦੇ ਵਿੱਚ ਵੱਡੇ ਵੱਡੇ ਇਨਕਲਾਬੀ ਯੋਧੇ ਹੋਏ ਆ ਜਿਨ੍ਹਾਂ ਨੇ ਸਰਕਾਰ ਦਾ ਜਾਣੀ ਮੂੰਹ ਬੰਦ ਕੀਤਾ, ਤੇ ਉਹਨਾਂ ਦੇ ਨਾਲ ਵੀ ਇਹਨਾਂ ਨੇ ਮੀਟਿੰਗਾਂ ਕੀਤੀਆਂ ਨੇ। ਤੇ ਜਿਹੜੇ ਲੋਕਾਂ ਕੋਲੇ ਸਾਲਟਾਂ ਸੀਆਂ, ਤੇ ਜਦੋਂ ਸਾਲਟ ਵਾਲੇ ਇਹਨਾਂ ਦੇ ਨਾਲ ਮੀਟਿੰਗ ਕਰਨ ਜਾਂਦੇ ਸੀ ਤਾਂ ਆਪਦੀਆਂ ਸਾਲਟਾਂ ਨਾਲ ਲੈ ਕੇ ਜਾਂਦੇ ਸੀ, ਤੇ ਉਹ ਵੀ ਮੀਟਿੰਗਾਂ ਕਰਕੇ ਆਏ ਆ। ਤੇ ਉਦੋਂ ਵੀ ਇਹ ਕਹਿੰਦੇ ਸੀ ਕਿ ਜੇ ਮੀਟਿੰਗ ਕਰਨੀ ਆ ਤਾਂ ਸਾਲਟ ਪਾਸੇ ਰੱਖ ਦਿਓ, ਤੇ ਸਾਲਟ ਵਾਲੇ ਵੀ ਕਹਿੰਦੇ ਸੀ ਮੀਟਿੰਗ ਅਸੀਂ ਕਰਾਂਗੇ ਪਰ ਰੌਲਾ ਸਾਲਟਾਂ ਦਾ ਹੀ ਆ। ਤੇ ਉਦੋਂ ਵੀ ਉਹਨਾਂ ਲੋਕਾਂ ਦੇ ਕਦੇ ਵੀ ਇਹੋ ਜਿਹਾ ਜਾਣੀ ਹਮਲਾ ਨਹੀਂ ਕੀਤਾ ਕਿ ਗੱਲਬਾਤ ਕਰਦੇ ਹੋਏ ਉਹਨਾਂ ਤੇ ਹਮਲਾ ਹੋਵੇ। ਤੇ ਜਦੋਂ ਕਿਸਾਨ ਗੱਲਬਾਤ ਕਰਕੇ ਆਏ ਆ, ਤੇ 4 ਮਈ ਦਾ ਜਾਂ 2 ਮਈ ਦਾ ਸ਼ਾਇਦ ਮੇਰੇ ਧਿਆਨ 'ਚ ਨਹੀਂ, ਤੇ 4 ਮਈ ਦਾ ਜਦੋਂ ਅਗਲੀ ਮੀਟਿੰਗ ਰੱਖ ਕੇ ਆਏ ਆ ਤੇ ਨਾਲ ਦੀ ਨਾਲ ਮੋਰਚਿਆਂ ਤੇ ਹਮਲਾ ਕੀਤਾ। ਤੇ ਇਸ ਤੋਂ ਅੱਗੇ ਜੱਗੋ 13ਵੀਂ ਕੀ ਹੋਇਆ ਕਿ ਉੱਥੇ ਇਹਨਾਂ ਦੀ ਗਿਣਤੀ ਆਉਂਦੀ ਹੈ ਕਿ ਉੱਥੇ 150-150 ਕਿਸਾਨ ਸੀ ਦੋਨੇ ਮੋਰਚਿਆਂ ਦੇ ਵਿੱਚ, ਤੇ ਪੁਲਿਸ ਵਾਲੇ ਕਿੰਨੇ ਆ? 5-5 ਹਜ਼ਾਰ ਬੰਦੇ ਦੱਸਿਆ ਇਹਨਾਂ ਨੇ। ਤੇ ਕਹਿੰਦੇ ਆ ਵੀ ਚੋਰੀ ਲੋਕ ਕਰਕੇ ਲੈ ਗਏ। ਕਿੱਡਾ ਵੱਡਾ ਯਾਨੀ ਸੋਚਣ ਵਾਲਾ ਪੁਆਇੰਟ ਹੈ ਕਿ 5000 ਪੁਲਿਸ ਦਾ ਉੱਥੇ ਮੁਲਾਜ਼ਮ ਹੋਵੇ ਤੇ ਚੋਰੀ ਕਹਿੰਦੇ ਲੋਕ ਕਰਕੇ ਲੈ ਗਏ।
ਸ਼ਰਮ ਆਉਣੀ ਚਾਹੀਦੀ ਹੈ, ਲਾਹਨਤ ਇਹਨਾਂ ਨੂੰ, ਇਹੋ ਜਿਹੀ ਸਰਕਾਰ ਨੂੰ ਵੀ ਤੇ ਇਹੋ ਜਿਹੇ ਮੁਲਾਜ਼ਮਾਂ ਨੂੰ ਵੀ। ਲੱਗਦਾ ਇਹਨਾਂ ਨੂੰ ਵਰਦੀ ਲਾਹ ਕੇ ਆ ਜਾਣਾ ਚਾਹੀਦਾ। ਇੱਕ ਹੋਰ ਵੱਡੀ ਗੱਲ ਹੈ, ਇਹਨਾਂ ਜਿਨ੍ਹਾਂ ਨੂੰ ਅਸੀਂ ਇਹ ਕਹਿੰਦੇ ਆ ਆਪਦੇ ਧਰਨਿਆਂ ਦੇ ਵਿੱਚ, ਸਾਡੇ ਬਹੁਤ ਸਾਰੇ ਸਾਥੀ ਕਹਿੰਦੇ ਆ ਯਾਰ ਆਪਣੇ ਨੇ, ਆਪਣੇ ਧੀ ਪੁੱਤ ਨੇ। ਉਹ ਯਾਰ ਹਜ਼ਾਰਾਂ ਦੀ ਗਿਣਤੀ 'ਚ ਪੁਲਿਸ ਧਾਵਾ ਬੋਲ ਰਹੀ ਹੈ ਵੀ ਇੱਕ ਦੀ ਵੀ ਜ਼ਮੀਰ ਨਹੀਂ ਕੰਮ ਕਰੀ, ਕੋਈ ਆਪਦੇ ਮਾਂ ਪਿਓ ਦੇ ਹੱਕ 'ਚ ਕੋਈ ਰਿਜ਼ਾਈਨ ਦੇ ਕੇ ਆ ਜੇ। ਇਹਨਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ। ਜੇ ਤੁਹਾਨੂੰ ਐਂ ਲੱਗਦਾ ਵੀ ਇਹਨਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ, ਉਹ ਮੈਨੂੰ ਲੱਗਦਾ ਆਪਾਂ ਭੁਲੇਖੇ 'ਚ ਆ। ਭਗਤ ਸਿੰਘ ਕਦੇ ਨਹੀਂ ਸੀ ਕਹਿੰਦਾ ਕਿ ਇਹੋ ਜਿਹਾ ਰਾਜ ਹੋਵੇ ਜਿਹੋ ਜਿਹਾ ਇਹਨਾਂ ਨੇ ਲਿਆਂਦਾ। ਭਗਤ ਸਿੰਘ ਕਹਿੰਦਾ ਸੀ ਕਿ ਹਲ ਵਾਹਕ ਦਾ ਖੇਤ ਹੋਊਗਾ ਤੇ ਜਿਹੜੇ ਖੇਤ ਦੇ ਵਿੱਚ ਜਿਹੜਾ ਕਿਸਾਨ ਹਲ ਵਾਹੂਗਾ, ਜ਼ਮੀਨ ਉਹਦੀ ਹੋਊਗੀ। ਫੈਕਟਰੀਆਂ ਕਿਹਦੀਆਂ ਹੋਣਗੀਆਂ? ਫੈਕਟਰੀਆਂ ਉਹਨਾਂ ਦੀਆਂ ਹੋਣਗੀਆਂ ਜਿਹੜੇ ਉੱਥੇ ਮੁਲਾਜ਼ਮ ਕੰਮ ਕਰਦੇ ਹੋਣਗੇ। ਜਿਹੜਾ ਫੈਕਟਰੀਆਂ ਦਾ ਮੁਨਾਫਾ ਹੋਊਗਾ ਉਹ ਉੱਥੋਂ ਦੇ ਵਰਕਰਾਂ ਦਾ ਹੋਊਗਾ। ਪਰ ਅੱਜ ਵਾਲਾ ਭਗਵੰਤ ਮਾਨ ਕੀ ਕਹਿੰਦਾ, ਇਹ ਜਿਵੇਂ ਸਾਥੀ ਦੱਸ ਕੇ ਗਿਆ, ਜਰਮਨ ਤੱਕ ਗੋਡੇ ਟੇਕਿਆ ਫਿਰਦਾ, ਗੋਡਣੀਆਂ ਟੇਕੀ ਫਿਰਦੇ ਆ ਕਾਰਪੋਰੇਟਾਂ ਦੇ ਅੱਗੇ ਕਿ ਸਾਡੇ ਪੰਜਾਬ ਦੇ ਵਿੱਚ ਆਓ, ਕਿ ਤੁਹਾਡੇ ਤੋਂ ਕੋਈ ਟੈਕਸ ਨਹੀਂ ਲੈਂਦੇ ਤੇ ਆ ਕੇ ਤੁਸੀਂ ਇੱਥੇ ਇੰਡਸਟਰੀ ਲਾਓ। ਉਹਨਾਂ ਨੂੰ ਕੋਈ ਟੈਕਸ ਨਹੀਂ, ਨਾ ਰੋਡ ਟੈਕਸ ਆ, ਨਾ ਉਹਨਾਂ ਨੂੰ ਕੋਈ ਹੋਰ ਟੈਕਸ ਆ, ਇਹ ਇਹਨਾਂ ਦੇ ਰਿਕਾਰਡ 'ਚ ਦਰਜ ਆ। ਤੇ ਉਹਨਾਂ ਨੂੰ ਕੋਈ ਟੈਕਸ ਨਹੀਂ। ਤੇ ਇੱਕ ਜਿਹੜੇ ਲੋਕ ਟੈਕਸ ਦਿੰਦੇ ਆ ਤੇ ਉਹਨਾਂ ਤੇ ਜ਼ਬਰ ਵੀ ਆ ਤੇ ਜ਼ੁਲਮ ਵੀ ਆ, ਤੇ ਜ਼ਮੀਨਾਂ ਵੀ ਉਹਨਾਂ ਦੀਆਂ ਖੋਹਣੀਆਂ ਨੇ ਤੇ ਉਹਨਾਂ ਦੇ ਕਾਰੋਬਾਰ ਵੀ ਖੋਹਣੇ ਆ। ਮੈਨੂੰ ਲੱਗਦਾ ਬਹੁਤ ਸਾਰੇ ਸਾਥੀਆਂ ਨੂੰ ਪਤਾ ਹੋਊਗਾ ਕਿ ਜਿਹੜੇ ਇੱਥੇ ਛੋਟੇ ਕਾਰੋਬਾਰ ਆ, ਬਾਜ਼ਾਰ ਆ, ਇਹਨਾਂ ਦੇ ਵਾਸਤੇ ਵੀ ਤਕੜੇ ਤਕੜੇ ਕਾਨੂੰਨ ਬਣੇ ਹੋਏ ਆ 2007 ਦੇ। ਕੋਈ ਬਾਜ਼ਾਰ ਦਾ ਦੁਕਾਨਦਾਰ ਉਹ ਕਾਨੂੰਨ ਦੇ ਮੁਤਾਬਕ ਆਪਦਾ ਸਮਾਨ ਨਹੀਂ ਵੇਚ ਸਕਦਾ। ਫਿਰ ਲੱਗਦਾ ਵੀ ਹੋਊਗਾ ਵੀ ਫਿਰ ਉਹਨਾਂ ਨੂੰ ਹਟਾਉਂਦੇ ਕਿਉਂ ਨਹੀਂ, ਚੱਕਦੇ ਕਿਉਂ ਨਹੀਂ? ਉਹ ਭਰਾਵੋ, ਹਜੇ ਸਰਕਾਰ ਕੋਲੇ ਪ੍ਰਬੰਧ ਨਹੀਂ ਹੋਏ, ਉਹ ਪ੍ਰਬੰਧ ਹੋਣ ਜਾ ਰਹੇ ਆ। ਜਿਹੜੇ ਬਾਹਰ ਸੜਕਾਂ ਤੇ ਵੱਡੇ ਵੱਡੇ ਮਾਲ ਜਿਹੜੇ ਉਸਾਰੇ ਜਾ ਰਹੇ ਆ, ਜਿਸ ਦਿਨ ਉਹ ਮਾਲ ਉਸਾਰੇ ਗਏ ਉਸ ਦਿਨ ਇਹਨਾਂ ਬਾਜ਼ਾਰਾਂ ਦਾ ਵੀ ਭੋਗ ਪੈ ਜਾਣਾ। ਸੋ ਸੈਕਟਰੀ ਸਾਹਿਬ ਆ ਗਏ ਤੇ ਅਸੀਂ ਸਲਾਮ ਕਰਦੇ ਹਾਂ ਸਾਡੇ ਨੌਜਵਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਇੱਕ ਚੰਗਾ ਸਮਾਜ ਸਿਰਜਣ ਦਾ ਸੁਪਨਾ ਸੀ ਜਿਹੜਾ ਲਿਆ ਸੀ, ਪਰ ਠੀਕ ਹੈ ਨਹੀਂ ਪੂਰਾ ਹੋ ਸਕਿਆ। ਅਸੀਂ ਵੀ ਅੱਜ ਉਰੇ ਅਹਿਦ ਕਰਦੇ ਹਾਂ ਕਿ ਅਸੀਂ ਵੀ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਜੀ ਜਾਨ ਲਾਵਾਂਗੇ ਤੇ ਲਾ ਵੀ ਰਹੇ ਹਾਂ ਜਿੰਨਾ ਸਾਤੋਂ ਹੁੰਦਾ, ਤੇ ਆਸ ਵੀ ਕਰਦੇ ਹਾਂ ਕਿ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਉਹ ਵੀ ਆਪਦੇ ਭਗਤ ਸਿੰਘ ਦੇ ਸੁਪਨਿਆਂ ਨੂੰ ਅੱਗੇ ਲੈ ਕੇ ਜਾਈਏ ਤੇ ਉਹਨਾਂ ਨੂੰ ਪੂਰਾ ਕਰੀਏ। ਸੋ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਸਾਮਰਾਜਵਾਦ ਹੋ ਬਰਬਾਦ।
ਅੱਗੇ।